ਹਾਂਜੀ, ਆ Tshirt ਲੱਗ ਗਿਆ ਜੀ ਖਾਣ ਗਗਨ ਫੇਰ।
ਰਹਿਣ ਦੋ ਜੀ, ਰਹਿਣ ਦੋ, ਹੁਣ ਛੱਡ ਦਿੱਤਾ ਕੰਮ। ਮੈਂ ਕਿਹੜਾ ਕੋਈ ਖਾਦੀ, ਮੇਰੀ ਪੂਰੀ ਹੈ, ਮੈਂ ਨਹੀਂ ਖਾਂਦਾ, ਚੱਕਰਵਰਤੀ ਖਾਂਦਾ ਜੀ, ਮੈਂ ਨਹੀਂ ਖਾਂਦਾ।
ਅੱਛਾ, ਹੋਰ ਕੀ ਖਾਣਾ ਤੂੰ?
ਮੈਂ ਮੈਂ ਰੋਟੀ ਪ੍ਰਸ਼ਾਦਾ ਚਾਹ ਪੀਂਦਾ, ਮੈਂ ਨਹੀਂ ਇਹ ਕੰਮ।
ਗਗਨ, ਅੱਜ ਵੀ ਇੱਕ ਵੀਰ ਨੇ ਫੋਨ ਕੀਤਾ, ਉਹ ਕਹਿੰਦਾ ਮੈਂ ਗਗਨ ਦੀਆਂ ਵੀਡੀਓ ਦੇਖਦਾ।
ਕੋਈ ਗੱਲ ਨਹੀਂ, ਦੇਖੀ ਚੱਲੋ ਜੀ, ਮਾਂ ਕਰਕੇ ਆ ਮਾਂ ਕਰਕੇ ਕਿਰਪਾ ਖੁੱਲੀ ਗਈ, ਚੜ੍ਹਦੀ ਕਲਾ ਰੱਖੇ ਪਰਮਾਤਮਾ।
ਦੇਖੀ ਚੱਲੋ ਜੀ, ਕੋਈ ਚੱਕਰ ਨਹੀਂ,
ਆਪਣੇ ਪਤਾ ਹੀ ਗੁਰੂ ਦਾ ਘਰ ਹੈ ਜੀ, ਕੋਈ ਗੱਲ ਨਹੀਂ।
ਦੇਖੀ ਜਾਈਏ। ਠੀਕ ਹੈ। ਹੋਰ ਗਗਨ, ਕੀ ਕਹਿਣਾ ਚਾਹੁੰਦੇ ਹੋ?
ਮਹਾਰਾਜ ਕਰਕੇ ਸਾਡਾ ਟੀਵੀ ਲੱਗਾ ਸੀ, ਟੀਵੀ ਦੇਖਣੇ ਉੱਪਰ ਰੋਜ਼ ਸਾਡਾ।
ਅਸੀਂ ਟੀਵੀ ਦੇਖਦੇ ਹਾਂ, ਤੁਸੀਂ ਸਾਡੀਆਂ ਵੀਡੀਓ ਦੇਖੋ।
ਨਹੀਂ ਨਹੀਂ, ਟੀਵੀ ਸਾਡਾ ਹੁਣ ਲਵਾਇਆ, ਹੁਣ ਦੇਖਣਾ ਮੈਂ, ਹੁਣ ਸਾਡੇ ਕਰਕੇ ਲਵਾਇਆ ਹੁਣ ਮੈਂ।
ਹੂੰ, ਠੀਕ ਹੈ, ਇਹ ਵੀ ਗੱਲ ਠੀਕ ਆ, ਤੁਹਾਡੇ ਕਰਕੇ ਹੀ ਲਵਾਇਆ ਆਪਾਂ ਨੇ।
ਹਾਂਜੀ,
ਹੁਣ ਆਪਾਂ ਵਿਹੜੇ 'ਚ ਵੀ ਲਵਾਵਾਂਗੇ ਸਰਦੀਆਂ ਦੇ ਵਿੱਚ ਨਾ, ਮਹੀਨਾ ਕੁ ਲੰਘ ਜਾਵੇ। ਉਹ ਵੀਰੇ ਨੇ ਆਪਣੇ ਕੋਲ ਭੇਜਿਆ ਪਿਆ, ਆਪਾਂ ਫਿੱਟ ਨਹੀਂ ਕਰਾਇਆ ਕਿਸੇ ਕਾਰਨ, ਉੱਥੇ ਮਸ਼ੀਨ ਨਹੀਂ ਲੱਗੀ ਵੀ ਉਹਦੇ ਲਈ, ਲੈਂਟਰ ਲੈਂਟਰ ਵਾਲੀ ਮਸ਼ੀਨ ਨਹੀਂ ਲੱਗੀ ਵੀ, ਉਹ ਤਾਂ ਕਰਕੇ ਨਹੀਂ ਫਿੱਟ ਕਰਿਆ ਆਪਾਂ ਨੇ।
ਮੈਂ ਜਾਵਾਂ ਜੀ ਫਿਰ ਅੰਦਰ, ਮੈਂ ਜਾਵਾਂ ਫਿਰ ਅੰਦਰ, ਫਿਰ ਮੈਂ ਅੰਦਰ ਜਿੰਦਾ ਲਾਣਾ ਵੀਰੇ ਫਿਰ ਮੈਂ।
ਬਗ ਜੀ ਖੜ ਜਾ ਯਾਰ, ਉਹ ਤੈਨੂੰ ਦੇਖਣਾ ਚਾਹੁੰਦੇ ਹੁੰਦੇ ਨੇ ਭੈਣ ਭਾਈ, ਮੈਂ ਤਾਂ ਤੇਰੀ ਵੀਡੀਓ ਬਣਾਉਣਾ ਯਾਰ, ਉਹ ਦੇਖਣਾ ਚਾਹੁੰਦੇ, ਹੁਣ ਮੈਂ ਤੇਰੀ ਵੀਡੀਓ ਵੀ ਨਾ ਬਣਾਵਾਂ ਯਾਰ।
ਕੋਈ ਗੱਲ ਨਹੀਂ, ਹੁਣ ਸਵੇਰੇ ਦੇਖ ਲੈਣਾ ਜੀ, ਹੁਣ ਜਿੰਦਾ ਲਾਣਾ ਜੀ, ਮੰਦਰ ਜਾਣਾ ਜੀ, ਫਿਰ ਮਿਲਾਂਗਾ, ਸਵੇਰੇ ਮਿਲਾਂਗਾ ਪੱਕਾ।
ਸਵੇਰੇ ਦੇਖ ਲਿਓ ਜੀ ਭਾਈ ਗਗਨ ਨੂੰ।
ਮੈਨੂੰ ਜਾਣ ਦੋ ਜੀ, ਮੈਂ ਠੀਕ ਨਹੀਂ ਇੱਧਰ।
ਚੰਗਾ, ਵਗ ਜਾ ਫਿਰ।
ਸੋਨੀ ਮਿਲਾਂਗੇ ਆਪਣੇ ਆ ਬੰਦਾ, ਸੋਨੀ ਬੰਦਾ ਸਾਡਾ ਠੀਕ ਹੈ ਜੀ ਬਿਲਕੁਲ, ਮਾਰ ਕਰਕੇ ਚੜ੍ਹਦੀ ਕਲਾ ਰਵੇ।
ਮੈਂ ਲੈ ਆਉਣਾ ਸੋਨੀ ਨੂੰ। ਕੋਈ ਨੀ, ਕੋਈ ਨੀ।
ਸੋਨੀ ਵੀ ਬੰਦਾ ਠੀਕ ਹੈ ਜੀ, ਸੋਨੀ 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 ਬੰਦਾ ਠੀਕ ਹੈ ਜੀ।
ਕੌਣ? ਹਾਂ, ਬੰਦਾ ਠੀਕ ਆ। ਹੋਰ ਕਿਹੜਾ ਖਰਾਬ? ਕਿਹੜਾ
ਬਸ ਸੋਨੀ ਠੀਕ ਹੈ, ਮੈਂ ਤਾਂ ਵੀ ਕਹਿ ਰਿਹਾ ਜੀ ਸੋਨੀ ਕੋਈ ਨਹੀਂ ਖਰਾਬ, ਮੈਂ ਤਾਂ ਕੋਈ ਨਹੀਂ ਕਹਿ ਰਿਹਾ।
ਹੋਰ ਖਰਾਬ? ਕਿਹੜਾ ਖਰਾਬ? ਗਗਨ ਖਰਾਬ ਆ?
ਸੋਨੀ ਬੰਦਾ ਸਾਡਾ ਬਸ ਠੀਕ ਹੈ ਜੀ।
ਨਹੀਂ, ਗਗਨ ਖਰਾਬ ਆ? ਗਗਨ ਠੀਕ ਆ ਪੂਰਾ?
ਨਹੀਂ, ਮੈਂ ਠੀਕ ਹਾਂਜੀ ਹਾਂਜੀ।
ਠੀਕ ਹੈ। ਇਹ ਦਮ ਜਗ੍ਹਾ ਤੋਂ ਚੜਿਆ ਵਾ ਤੈਨੇ।
ਕੁਛ ਨਹੀਂ, ਬੈਠ ਲੋਨ ਖਲੋਤਾ ਰਹਿਣ ਦੋ, ਫਿਰ ਵਾਰ ਵਾਰ ਪਰ ਪੱਤਾ ਜਾ ਕੇ ਮਾਰੋਗੇ, ਮੈਂ ਤਾਂ ਨਹੀਂ ਜਾਣਾ।
ਚੱਲ ਵਗ ਜਾ ਫਿਰ ਗਗਨ। ਜਦ ਦਾ ਮੈਂ ਇਹਨੂੰ ਰੋਕ ਰਿਹਾ, ਮੈਂ ਕਿਹਾ ਖੜ ਜਾ ਹੁਣ, ਮੈਂ ਕਿਹਾ ਮੈਂ ਕਿਹਾ ਵਗ ਜਾ ਹੁਣ, ਕਹਿੰਦਾ ਖਲੋਤਾ ਰਹਿਣ ਦੋ।
ਫਿਰ ਹੁਣ ਰਾਂਦੇ ਨੇ ਨਾ ਮਿਲਣ, ਮੈਂ ਕਿਹਾ ਮਿਲਣਾ ਫਿਰ ਮੈਂ ਨਹੀਂ ਸੰਗਤ ਨੂੰ ਮਿਲਣਾ ਮੈਂ ਫਿਰ ਆਂਦੀ ਹੈ ਜਿਹੜੀ, ਮੈਂ ਕਿਹਾ ਮੈਂ ਮਿਲ ਲਵਾਂਗਾ।
ਕਿਹਨਾਂ ਨੂੰ? ਕਿੱਥੇ ਸੰਗਤ ਨੇ? ਆਈ ਤਾਂ ਹੈ ਨਹੀਂ ਸੰਗਤ ਕੋਈ।
ਚਲੋ ਕੋਈ ਗੱਲ ਨਹੀਂ, ਮੈਂ ਕਿਹਾ ਫਿਰ ਮੈਂ ਮਿਲ ਲਵਾਂ ਜੀ, ਮੈਂ ਮੈਂ ਮਿਲ ਲਵਾਂ ਫਿਰ।
ਹੈਂ? ਕੀ ਕੀ ਚੀਜ਼ ਕਹਿੰਦਾ?
ਅੱਛਾ, ਮੈਂ ਕਿਹਾ ਜੋ ਵੀ ਪਾ ਲਿਆ, ਕੋਈ ਗੁੰਮ ਨਾ ਜਾਣ, ਕੋਈ ਲੈ ਨਾ ਜਾਵੇ ਪੈਸੇ, ਫਿਰ ਫਾਲਸੀ ਉਹ ਮੈਂ ਕਿਹਾ ਪਾ ਲਓ, ਪਾ ਲੈਣੇ ਨੇ ਨਾ, ਪਾ ਲਾ, ਕੋਈ ਗੱਲ ਨਹੀਂ।
ਕੀ ਕਿੱਥੇ ਨੇ ਪੈਸੇ? ਕਿੱਥੇ ਨੇ? ਹਾਂ ਓਏ, ਨਹੀਂ ਕੋਈ ਨਾ ਸਾਂਭ ਲੈਣਗੇ।
ਮੈਂ ਚੱਕਦਾ ਨਹੀਂ, ਮੈਂ ਸਾਦਾ ਪਾਣੀ ਖਾਂਦਾ ਰੋਜ਼, ਚਾਹ ਮਿਲਦੀ ਸਾਡੇ ਘਰੇ, ਚਾਹ ਪਾਣੀ ਨਹੀਂ ਮੈਂ ਚੱਕਦਾ ਨਹੀਂ, ਨਹੀਂ ਮੈਨੂੰ ਪਤਾ ਹੀ ਨਹੀਂ ਕੋਈ, ਮੈਂ ਨਹੀਂ ਲੈਂਦਾ ਜੀ।
ਪੈਸੇ ਕਦੋਂ ਚੱਕੇ ਤੇ? ਚੱਕਿਆ ਨਹੀਂ ਇੱਕ ਰੁਪਈਆ ਉੱਥੇ? ਇੱਕ ਦਾ ਠੋਲੂ ਚੱਕਿਆ ਤੈਨੇ ਗਗਨ, ਚੱਕਿਆ ਤੈਨੇ ਠੋਲੂ, ਦੱਸਿਆ ਮੈਨੂੰ ਸੇਵਾਦਾਰਾਂ ਨੇ ਵੀ ਇੱਕ ਦਾ ਠੋਲੂ ਚੱਕਿਆ ਗਗਨ ਨੇ, ਚੱਕਿਆ ਤੈਨੇ।
ਨਹੀਂ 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 ਨਹੀਂ, ਮੈਂ ਨਹੀਂ ਚੱਕਦਾ ਜੀ, ਮੈਂ ਨਾ ਨਾ, ਮੈਂ ਚੋਰੀ ਦਾ ਕੰਮ ਨਹੀਂ ਕਰਦਾ।
ਉਹ ਵਾਸ਼ਿੰਗ ਮਸ਼ੀਨ ਚੋਂ ਨਿਕਲਿਆ ਤੇ ਨਾ ਇੱਕ ਰੁਪਏ ਦਾ ਠੋਲੂ, ਕਹਿੰਦੇ ਗਗਨ ਨੇ ਚੱਕ ਲਿਆ।
ਨਹੀਂ ਨਹੀਂ, ਰਹਿਣ ਦੋ, ਰਹਿਣ ਦੋ ਜੀ।
ਚੱਕਿਆ ਨਹੀਂ ਹੈ?
ਨਹੀਂ, ਮੈਂ ਨਹੀਂ, ਉਹ ਮੈਂ ਤਾਂ ਲੈਣੇ ਵੀ ਨਹੀਂ, ਮੈਨੂੰ ਤਾਂ ਪਿਆਰ ਹੀ ਨਹੀਂ, ਮੈਂ ਤਾਂ ਕੋਲ ਤਾਂ ਦੇ ਦਿੰਦਾ ਲੱਭ ਕੇ।
ਚੱਕਿਆ ਖੁਦ ਤਲਾਸ਼ੀ ਲੈਣ।
ਮੈਂ ਤਾਂ ਹੁਣ ਪ੍ਰਸ਼ਾਦਾ ਖਾ ਕੇ ਆਇਆ ਰੱਜ ਕੇ, ਐਡਾ ਚੌਲ ਭਰ ਕੇ ਥਾਲੀ ਖਾ ਕੇ ਆਇਆ ਵੱਡੀ, ਮਿੱਠੇ ਚੌਲ ਖਾ ਕੇ ਆਇਆ ਐਡੇ।
ਪੈਸੇ ਤਾਂ ਚਾਹੇ ਇਹਨੂੰ ਪੰਜ ਹਜ਼ਾਰ ਫੜਾ ਦੋ ਤਾਂ ਨਹੀਂ ਸਾਂਭਦਾ।